ਨੀ ਪੱਥਰ ਜੀ ਤਿੰਨ ਨੀ ਪੱਥਰ ਟੁੱਟੇ ਨੇ ਸਰ ਇਕ ਤਾਂ ਹੈਗਾ ਸੀਗਾ ਜੀ ਆਪਣਾ ਮਿਨੀ ਪੈਲਸ ਦਾ ਇੱਕ ਮਿਨੀ ਪੈਲਸ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਉਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬਸ ਸਟੈਂਡ ਦਾ proper ਤਹਿਕੀਕਾਤ ਕਰਦੇ ਆਂ ਔਰ ਕਿੰਨੇ ਕੰਮ ਕੀਤਾ ਜੀ ਜਿਹੜਾ ਵੀ ਕੋਈ ਹੈ ਤੇ ਸਖਤ ਕਾਰਵਾਈ ਕੀਤੀ ਜਾਵੇ ਦੇਖੋ ਜੀ ਨਹੀਂ ਪੱਥਰ ਢਾਣਾ ਕੋਈ ਮਾੜੀ-ਮੋਟੀ ਗੱਲ ਤਾਂ ਹੈ ਨਹੀਂ ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨਹੀਂ ਪੱਥਰ ਢਾ ਦੇਬੇ ਅਰਤਾਸ਼ਿੰਘ ਪੰਚਾਇਤ ਮੈਂਬਰ ਸਾਹਿਬ ਜੀ ਕੀ ਮਾਮਲਾ ਜੀ ਜੀ ਸੁਣੋ ਮਾਮਲਾ ਹੈਗਾ ਜੀ ਗਰਾਊਂਡ ਦਾ ਤੇ ਮਿੰਨੀ ਪੈਸਾ ਦਾ ਜਿਹੜਾ ਕਿ 2023 ਚ ਇਹਦਾ ਵਿਗਾੜਨ ਕਰਿਆ ਗਿਆ ਸੀ ਨਹੀਂ ਪੱਥਰ ਰੱਖਿਆ ਗਿਆ ਸੀ ਐਮਐਲਏ ਸਾਹਿਬ ਵੱਲੋਂ ਤੇ ਮੌਜੂਦਾ ਪੰਚੇ ਪੰਚਾਇਤ ਨੇ ਪਤਾ ਨਹੀਂ ਤਾਂ ਪਿਛਲੀ ਪੰਚਾਇਤ ਦੇ ਖਾਰਖਾਨ ਦੇ ਮਾਰੇ ਨੇ ਕਿ ਉਹਨਾਂ ਨੇ ਰੱਖਿਆ ਅਸੀਂ ਢਾ ਦਈਏ ਅਸੀਂ ਆਪਣਾ ਕੰਮ ਕਰੀਏ ਲੇਕਿਨ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਇਹ ਨਹੀਂ ਪੱਥਰ ਨੂੰ ਢਾਇਆ ਗਿਆ ਨਹੀਂ ਪੱਥਰ ਨੂੰ ਢਾ ਕੇ ਉੱਥੇ ਮਿੰਨੀ ਪੈਸ ਦੇ ਜਿਹੜੇ ਜਗ੍ਹਾ ਸੀ ਪਲਾਟਰ ਨੂੰ ਵਹਾਇਆ ਗਿਆ ਜਿਹੜਾ ਕਿ ਗੈਰ ਕਾਨੂੰਨੀ ਆ ਨਹੀਂ ਪੱਥਰ ਵਾਲਾ ਤਾਂ ਬਿਲਕੁਲ ਹੀ ਗੈਰ ਕਾਨੂੰਨੀ ਆ ਤਿੰਨ ਨੇ ਹੀ ਪੱਥਰ ਸੀਗੇ ਜੀ ਤਿੰਨਾਂ ਦੇ ਤਿੰਨ ਉਹ ਤੋੜੇ ਗਏ ਨੇ ਉਦਾਂ ਦਾ ਡਿਗਣ ਵਾਲਾ ਕੋਈ ਹੀਓ ਨਹੀਂ ਸੀਗਾ ਜੀ ਕਿ ਉਹਨੂੰ ਉਂ ਖੜਾ ਕਰਿਆ ਗਿਆ ਸੀ ਆਪਾਂ ਨੇ ਕਿ ਡਿਗ ਗਿਆ ਉਹ ਤਾਂ ਜਾਣ ਬੁੱਝ ਕੇ ਡਿਗ ਗਿਆ ਤੇ ਜੇ ਆਪਾਂ ਕਹਿ ਜੀ ਕਿ ਆਮ ਬੰਦੇ ਦੀ ਤਾਂ ਕੋਈ ਉਥੇ ਪੈ ਨਹੀਂ ਸਕਦੇ ਜੀ ਕੋਈ ਹਿੰਮਤ ਕਿ ਉਹਨੂੰ ਢਾ ਸਕੀਏ ਪੰਚਾਇਤ ਹੀ ਕਰ ਸਕਦੀ ਸੀ ਇਹਨੂੰ ਉਹ ਹੀ ਢਾ ਸਕਦੀ ਹੈ ਉਹ ਹੀ ਬਣਾ ਸਕਦੀ ਹੈ ਤੇ ਮਾਨ ਸਰਕਾਰ ਦਾ ਤਰਜੀਹ ਦੇ ਰਹੀ ਹੈ ਕਿ ਖੇਡ ਗਰਾਊਂਡ ਬਣਾਏ ਜਾਣ ਹਰੇਕ ਪਿੰਡ ਪਿੰਡ 'ਚ ਲੇਕਿਨ ਇੱਥੇ ਉਹਤੇ ਕਬਜ਼ਾ ਕਰਾਇਆ ਜਾ ਰਿਹਾ ਐਥੇ ਉਹਨੂੰ ਬੰਦ ਕਰਾਇਆ ਜਾ ਰਿਹਾ ਜਿਹੜਾ ਕਿ ਸਖਤ ਨਿੰਦਿਆ ਕਰਦੇ ਹਾਂ ਮਿੰਨੀ ਪੈਲਸ ਦਾ ਇਸ ਪਿੰਡ ਨੂੰ ਬਹੁਤ ਹੀ ਸਲਾਘਾਜੋਕ ਕਦਮ ਸੀਗਾ ਜਿਹੜਾ ਕਿ ਪਿਛਲੀ ਪੰਚਾਇਤ ਨੇ ਕਰਿਆ ਸੀ ਲੇਕਿਨ ਹੁਣ ਵਾਲੀ ਪੰਚਾਇਤ ਨੇ ਉਹਨੂੰ ਬੰਦ ਕਰ ਦਿੱਤਾ ਗਿਆ ਮੈਂ ਪੰਚਾਇਤ ਮੈਂਬਰ ਹੁੰਦੇ ਇਹਦੀ ਸਖਤ ਨਿੰਦਿਆ ਕਰਦਾ ਹਾਂ ਕਿ ਮੁੱਖ ਮੰਤਰੀ ਨੂੰ ਤੇ ਹਲਕਾ ਵੀ ਇਤਨੂੰ ਪਿਛਾਣਾ ਚਾਹੀਦਾ ਉਹਨਾਂ ਨੂੰ ਇੱਕ ਤਾਂ ਮਾਨ ਸਰਕਾਰ ਨੂੰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਹਲਕਾ ਦੇਮਨ ਐਮ ਐਲ ਜੀ ਨੂੰ ਉਹਨਾਂ ਨੂੰ ਬੇਨਤੀ ਹੈ ਇਹ ਇਥੇ ਮੌਕਾ ਦੇਖ ਕੇ ਜਿਨ੍ਹਾਂ ਦੋਸ਼ੀਆਂ ਤੇ ਇਹਨਾਂ ਨੇ ਇਹ ਨੀ ਪੱਥਰ ਢਾਇਆ ਗਿਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਕਬਜ਼ਾ ਛਡਾਇਆ ਜਾਵੇ ਮਿੰਨੀ ਪੈਸ ਦਾ ਤੇ ਗਰਾਊਂਡ ਦਾ ਸਰ ਮਾਮਲਾ ਤਾਂ ਇਹ ਹੈ ਜੀ ਮਤਲਬ ਮੇਰੇ ਮਦਰ ਨੇ ਹੈਗੇ ਆ ਪੰਚਾਇਤ ਮੈਂਬਰ ਪਿੰਡ ਸਰਾਜਪੁਰ ਤੋਂ ਵਾਰਡ ਨੰਬਰ 5 ਤੋਂ ਇਹ ਪਿਛਲੀ ਸਰਕਾਰ ਸੀ ਜੋ ਮਤਲਬ ਪੰਚਾਇਤ ਸੀਗੀ ਪਿਛਲੀ ਜੋ ਉਸ ਪੰਚਾਇਤ ਦੁਆਰਾ ਇੱਕ ਬੱਚਿਆਂ ਦੇ ਖੇਡਣ ਲਈ ਇੱਕ ਬਾਤ 2.5 ਕਿੱਲਿਆਂ ਦਾ 2.5 ਏਕੜ ਦਾ ਗਰਾਊਂਡ ਛੱਡਿਆ ਗਿਆ ਸੀ ਤੇ 6 ਬਿਗੇ ਵੀ ਇੱਕ ਮਿੰਨੀ ਪੈਲਸ ਬਣਾਉਣ ਦੀ ਖਾਤਰ ਉਹ ਜਗ੍ਹਾ ਛੱਡੀ ਗਈ ਸੀ ਜਿਸ ਦਾ ਉਦਘਾਟਨ ਪੂਰਾ ਵਧੀਆ ਤਰੀਕੇ ਨਾਲ ਐਮ.ਐਲ.ਏ. ਦੇਮਾ ਸਾਹਿਬ ਨੇ ਆਪ ਕੀਤਾ ਸੀਗਾ ਮੌਜੂਦਾ ਮੌਕੇ ਦੇ ਉੱਤੇ ਉਹਨਾਂ ਨੇ ਗ੍ਰਾਂਟ ਵੀ ਅਲਰਟ ਕਰਾਈ ਸੀ ਇਹਨਾਂ ਨੂੰ ਉਸ ਨੂੰ ਬਣਾਉਣ ਵਾਸਤੇ ਤੇ ਅੜਦਵਾਲੇ ਬਾਉਂਡਰੀ ਵਾਲ ਵਜਾਉਣ ਵਾਸਤੇ ਬੁਰਜੀਆਂ ਵੀ ਲਗਾਈਆਂ ਗਈਆਂ ਕਿਆਂ ਪਰ ਪ੍ਰੰਤੂ ਸਰਕਾਰ ਇਲੈਕਸ਼ਨ ਤੋਂ ਬਾਅਦ ਪੰਚਾਇਤ ਦੇ ਬਦਲੀ ਹੋਣ ਨਾਲ ਮਤਲਬ ਆਪੋਜੀਸ਼ਨ ਪੰਚਾਇਤ ਨੇ ਜਿੱਦ ਵਿੱਚ ਦੇ ਕਾਰਨ ਨਾਲ ਤਾਂ ਨਹੀਂ ਬਥਰ ਢਾਹ ਦਿੱਤੇ ਜੀ ਨਹੀਂ ਬਥਰ ਦਾ ਟਹਾਣੀ ਸੀ ਉਲਟਾ ਜਿਹੜੀ ਉਹ ਜ਼ਮੀਨ ਸੀਗੀ ਉਹ ਮਿੰਨੀ ਪੈਸ ਵਾਲੀ ਉਸ ਤੇ ਵੀ ਨਜਾਇਜ਼ ਕਬਜ਼ਾ ਕਰਾ ਕੇ ਉਸ ਤੇ ਜਿਰੀ ਲਗਵਾ ਦਿੱਤੀ ਗਈ ਦੇਖੋ ਜੀ ਨਹੀਂ ਬਥਰ ਢਾਣਾ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ ਇਹ ਸਰਪੰਚ ਦੇ ਹੱਥ 'ਚ ਵੀ ਐਡੀ ਪਾਵਰ ਹੈ ਨਹੀਂ ਵੀ ਕੋਈ ਨਹੀਂ ਬਥਰ ਢਾ ਦੇਵੇ ਹੁਣ ਇਹ ਜਿਹੜਾ ਹੈਗਾ 20 ਬਥਰ ਕਿੰਨੇ ਦਿਨ ਹੋ ਗਏ ਇੱਥੇ ਹੈਗੇ ਕਹੇ ਪਹਿਰੇ ਇਹ ਨਹੀਂ ਪਤਾ ਕਿੰਨੇ ਕਿੰਨੇ ਬਥਰ ਟੁੱਟੇ ਨੇ ਕੋਲ ਨੇ ਨੀ ਪੱਥਰ ਜੀ ਤਿੰਨ ਨਹੀਂ ਪੱਥਰ ਟੁੱਟੇ ਨੇ ਸਰ ਆਹਨੇ ਕਹੇ ਸੀ ਉਹ ਇੱਕ ਤਾਂ ਹੈਗਾ ਸੀਗਾ ਜੀ ਆਪਣਾ ਮਿਨੀ ਪੈਰਸ ਦਾ ਇੱਕ ਮਿਨੀ ਪੈਰਸ ਦਾ ਸੀਗਾ ਤੇ ਦੂਸਰਾ ਹੈਗਾ ਸੀਗਾ ਪਲੇਗਰਾਉਂਡ ਦਾ ਤੇ ਤੀਸਰਾ ਹੈਗਾ ਸੀਗਾ ਜੀ ਆਪਣਾ ਬਸ ਸਟੈਂਡ ਦਾ ਹੁਣ ਕਿਵੇਂ ਜਿਵੇਂ ਟੁੱਟੇ ਨੇ ਮਤਲਬ ਕੀ ਹਾਲਾਤ ਮੌਜੂਦਾ ਨੇ ਮੌਜੂਦਾ ਹਾਲਾਤ ਸਰ ਤੁਸੀਂ ਮੌਕਾ ਜਾ ਕੇ ਦੇਖ ਸਕਦੇ ਹੋ ਉੱਥੇ ਟੁੱਟ ਗਏ ਉੱਥੇ ਗਿਰੇ ਪਏ ਨੇ ਕੋਈ ਕਿ ਇੱਟਾਂ ਕੋਈ ਕਿ ਕਿਤੇ ਪਈ ਆ ਕੋਈ ਇੱਟ ਕਿਤੇ ਪਈ ਆ ਉਹਦੀ ਇੱਟਾ ਕਿੰਨਾ ਟਾਈਮ ਹੋ ਗਿਆ ਕਿਦਾਂ ਉਹਨਾਂ ਨੂੰ ਕਿਤੇ ਇਹ ਤਕਰੀਬਨ ਬਸ ਆਹੀ ਮਿਲਦਾ ਜੀ ਮਹੀਨੇ ਤੇ ਗੇੜੇ ਹੋ ਗਿਆ ਹੋਊਗਾ ਉਹਨਾਂ ਦੇ ਮਹੀਨਾ ਉਹ ਦੁਬਾਰ ਪੰਚਾਇਤ ਨੇ ਉਹਨੂੰ ਚੁੱਕ ਕੇ ਕਰਨ ਦਾ ਨਹੀਂ ਸਰ ਬਹੁਤ ਜਗ੍ਹਾ ਤੇ ਜਾਏ ਮੈਂ ਮੈਂ ਕਹਿੰਦਾ ਬੀਡੀਵੀ ਉਹ ਦਫਤਰ ਮੈਂ ਜਾਇਆ ਜੀ ਕੱਲ ਮੈਂ ਵੀਡੀਓ ਸਾਫਟ ਤੇ ਦੇਣ ਗਿਆ ਕਿਉਂਕਿ ਮੈਂ ਪੰਚਾਇਤ ਮੈਂਬਰ ਦੇ ਬੇਟਾ ਹੋਣ ਦੇ ਨਾਲ ਨਾਲ ਮੈਂ ਹਲਕੇ ਦਾ ਮੈਂ ਬੀਜੇਪੀ ਦਾ ਸੀਨੀਅਰ ਆਗੂ ਵੀ ਆ ਮੈਂ VDP ਉਹਦੇ ਗਿਆ ਗੱਲ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਸੈਕਟਰੀ ਸਾਹਿਬ ਵੱਲੋਂ ਕਿ ਪੰਚਾਇਤ ਨੂੰ ਅਧਿਕਾਰ ਆ ਵੀ ਜਿੰਨਾ ਟਾਈਮ ਜ਼ਮੀਨ ਖਾਲੀ ਪਈ ਆ ਉਹਨੂੰ ਠੇਕੇ ਤੇ ਦੇ ਸਕਦੀ ਆ ਨਹੀਂ ਫਿਰ ਨਹੀਂ ਕੋਈ ਤੋੜੇਗੇ ਨੇ ਉਹ ਉਸ ਵਾਰ ਤਾਂ ਕੋਈ ਉਹਨਾਂ ਨੇ ਐਕਸ਼ਨ ਲਈ ਨਹੀਂ ਜੀ ਉਹ ਤਾਂ ਉਹ ਤਾਂ ਸਾਨੂੰ ਇਹ ਗੱਲ ਕਹਿ ਰਹੇ ਆ ਤੇ ਸੈਕਟਰੀ ਸਾਹਿਬ ਕਹਿੰਦੇ ਵੀ ਇਹ ਕਾਨੂੰਨ ਦੇ ਵਿੱਚ ਹੈਗਾ ਵੀ ਪੰਚਾਇਤ ਦੇ ਸਕਦੀ ਆ ਠੇਕੇ ਤੇ ਵੀ ਤੁਸੀਂ ਇਸ ਦੇ ਵਿੱਚ ਵਿਗਨ ਨਾ ਪਾਓ ਯੂ ਸੈਪਰੇਟਿਸ ਹੋ ਪਰ ਨਹੀਂ ਕਿ ਕੁੱਤਿਆਂ ਨੂੰ ਕਿ ਤੋੜ ਸਕਦਾ ਇਹ ਇਹ ਅਸੀਂ ਐਪਲੀਕੇਸ਼ਨ ਲਿਖ ਕੇ ਡੀਸੀ ਸਭ ਨੂੰ ਦੇ ਆ ਜੀ ਕੱਲ ਕਿਉਂ ਕਿ ਉਹਨੇ ਮੈਜੋਰਿਟੀ ਮੰਗ ਕਰੀਏ ਤੁਸੀਂ ਨੂੰ ਮੰਗ ਤਾਂ ਸਰ ਇਹੀ ਕਰੀਆ ਵੀ ਉਹਦਾ ਨੀ ਪੱਥਰ ਦੁਬਾਰਾ ਚਲੋ ਲੱਗਣਾ ਪਰ ਜਿਹੜਾ ਮੰਨ ਲਓ ਜਿੰਨਾ ਪੈਸਾ ਆਇਆ ਸੀਗਾ ਪਲੇਗਰਾਉਂਡ ਵਾਸਤੇ ਤੇ ਮੀਨੀ ਪੈਲਸ ਵਾਸਤੇ ਉਹਦੀ ਦੁਬਾਰਾ ਉਹ ਸਾਰੀ ਕਰਾਈ ਜਾਵੇ ਇਹ ਨਜਾਇਜ਼ ਕਬਜ਼ਾ ਛਡਾਇਆ ਜਾਵੇ ਕਿਉਂਕਿ ਪੁਰਾਣੀ ਜੋ ਪੁਰਾਣੀ ਪੰਚਾਇਤ ਨੇ ਕੰਮ ਕਰਾਇਆ ਸੀ ਜੋ ਉਹਨਾਂ ਦੇ ਨਾਮ ਉਹਨਾਂ ਦਾ ਛਪਣਾ ਸੀਗਾ ਜੀ ਉਹ ਹੁਣ ਨਵੀਂ ਪੰਚਾਇਤ ਨੂੰ ਉਹਨਾਂ ਦਾ ਨਾਮ ਦੁੱਖਦਾ ਸੀਗਾ ਵੀ ਕਿਤੇ ਉਹਨਾਂ ਦਾ ਨਾਮ ਨਾ ਲੱਗ ਜਾਵੇ ਹੁਣ ਤਾਂ ਇਸ ਟਾਈਮ ਤੱਕ ਅਕਾਲੀ ਦਲ ਦਾ ਸਰਪੰਚ ਹੈ ਜੀ ਨਹੀਂ ਤੋਂਨੂ ਕਿ ਲਾਵੇ ਕੋਈ ਹੋਈ ਨਹੀਂ ਹੋਣਾ ਵੀ ਨੇਰੀ ਚਾ ਕਿਸੇ ਪਸ਼ੂ ਨੇ ਜੋ ਛਿੜਕਾ ਹੋਇਆ ਸਰ ਨੇਰੀ ਨਾਲ ਤਾਂ ਡਿਗਨਲ ਹੈ ਨਹੀਂ ਜੀ ਤਕਰੀਬਨ 12 12 ਤਕਰੀਬਨ 12 12 ਇੰਚ ਦੀ ਗੰਦਾ ਨੇ ਸਰ ਅੱਛਾ ਜੀ ਬਸ ਟਾਈਮ ਨਹੀਂ ਪੱਥਰ ਦੀਆਂ ਪਲੇਟਾਂ ਵੀ ਖੋਲ ਕੇ ਲੈ ਗਏ ਜੀ ਅੱਛਾ ਕੌਣ ਲੱਗਾ ਤੁਹਾਨੂੰ ਕਿਹਨੇ ਕੰਮ ਕਰਿਆ ਸਰ ਹੁਣ ਇਹ ਤਾਂ ਜਿਹੜੇ ਬੰਦੇ ਨੇ ਉੱਥੇ ਕਬਜ਼ਾ ਕਰਿਆ ਇਹ ਤਾਂ ਫਿਰ ਉਹਨਾਂ ਦੀ ਹੋ ਸਕਦਾ ਜੀ ਕਿ ਤੁਹਾਨੂੰ ਹੋਰ ਕਿਹਨੂੰ ਮੰਗੇ ਤੁਸੀਂ ਕਿਸੇ ਦੂਜੇ ਕੋਲੋਂ ਨਹੀਂ ਮਿਲੇ ਹਾਂ ਅਗਰ ਮੈਂ ਆਪਣਾ ਰਵਨੀਤ ਬਿੱਟੂ ਜੀ ਦੀ ਗੱਲ ਵੀ ਧਿਆਨ ਚ ਲਿਆਂਦੀ ਅੱਜ ਤੇ ਆਪਣਾ ਬੀਬਾ ਆਪਣਾ ਜੈ ਇੰਦਰ ਕੌਰ ਜੀ ਪਟਿਆਲਾ ਤੋਂ ਅੱਜ ਮੈਂ ਉਹਨਾਂ ਦੇ ਵੀ ਗੱਲ ਧਿਆਨ ਚ ਲਿਆਂਦੀ ਆ ਇਹ ਤੇ ਉਹਨਾਂ ਨੇ ਵੀ ਅੱਜ ਮੈਨੂੰ ਕਿਹਾ ਵੀ ਛੇਤੀ ਤੋਂ ਛੇਤੀ ਆਪਾਂ ਇਹਦੇ ਕਾਰਵਾਈ ਕਰਾਂਗੇ ਅਸੀਂ ਤਾਂ ਆਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਜਿਹੜਾ ਗਰਾਊਂਡ ਦੇ ਵਿੱਚ ਗੰਦਾ ਮਲਬਾ ਸਿੱਟਿਆ ਗਿਆ ਇੱਕ ਤੈਨੂੰ ਸਾਫ਼ਸ ਕਰਾਇਆ ਜਾਵੇ ਇੱਕ ਜਿਹੜੇ ਨਜਾਇਜ਼ ਕਬਜ਼ੇ ਕਰਾਏ ਗਏ ਨੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਛਡਵਾਇਆ ਜਾਵੇ ਤੇ ਇਸ ਨੂੰ ਖੇਡਣ ਯੋਗ ਬਣਾਇਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਾਕੀ ਕੀ ਆਉਂਦਾ ਜੀ? ਮਿੰਦਰਪੁਰਾ। ਹਾਂਜੀ ਮਿੰਦਰਪੁਰਾ। ਇਹ ਬੰਦੇ ਆ ਤੇ ਪੁੱਛੀਏ ਹੋਰ ਲੋਕ। ਅੱਜ। ਕਿਹਨਾਂ ਇੱਕ ਮੈਂਬਰ ਹਾਂ? ਕੀ ਕਹਿਣਾ ਚਾਹੁੰਦੇ ਜੀ? ਬਸ ਅਸੀਂ ਆਉਂਨਾ ਜੀ ਬੱਚਿਆਂ ਦਾ ਗਰਾਊਂਡ ਬਣੇ। ਉਹ ਤੇ ਕੋਈ ਹੋਣਾ ਹੋਵੇ ਕੋਈ ਬੰਦ ਨਾ ਕਰੇ ਜਾਣ ਕੋਈ ਕਾਬਜਾ ਨਾ ਕਰੇ ਅੱਛਾ ਇਹੀ ਮੰਗਤ ਕਹਿਣਾ ਕੀ ਗਰਾਊਂਡ ਸਾਹਿਬ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵੀ ਤਿੰਨ ਨਵੇਂ ਪੱਥਰ ਨੇ ਜਿਹੜੇ ਉਹ ਗਾਇਬ ਨੇ ਤੇ ਇਹਨਾਂ ਵਾਲੇ ਕਿਸੇ ਕੀ ਗੱਲ ਕਰਨੀ ਹਾਜੀ ਮੇਰੇ ਹੁੰਦੇ ਸਿਰਫ ਗਰਾਊਂਡ ਵਾਲਾ ਨਹੀਂ ਪੱਥਰ ਸੀ ਉਹ ਗਿਰਿਆ ਪਿਆ ਸੀ ਜਿਹਦੀ ਪਰਮਾਨਗੀ ਲਈ ਪਿਆ ਉਹਨੂੰ ਦੁਬਾਰਾ ਰਿਪੇਅਰ ਕਰਕੇ ਅਸੀਂ ਸਟੇਡੀਅਮ ਬਣਾ ਰਹੇ ਸੀ ਹਾਂਜੀ ਜੋ ਪਿੰਡ ਦੇ ਟੋ ਸੱਪੜ ਤੋਂ ਜੀ ਚਾਹ ਨੂੰ ਕੋਈ ਮਿਲਿਆ ਮਲਬਾ ਉਹ ਮਿਕਸ ਕਰਕੇ ਮਿੱਟੀ ਨਵੀਂ ਪਵਾ ਕੇ ਅਸੀਂ ਕੰਮ ਉਸਾਰੀ ਦਾ ਤਿਆਰ ਹੈ ਛੜਾ ਆਪਣੀ ਇਹ ਲਈ ਪੀ ਪਰਮਾਨਗੀ ਮੈਂ ਤੁਹਾਨੂੰ ਦੱਸਿਆ ਤੇ ਉਹ ਉਹ ਕੰਮ ਨਹੀਂ ਉਹਨੂੰ ਦਰਪੰਖ ਸਾਹਿਬ ਜਿਹੜਾ ਦਵਾ ਕੀਤਾ ਹੈ ਅਸੀਂ ਜੀ ਉਹਨੂੰ 2-4 ਦਿਨਾਂ ਚ ਲੱਗਣੇ ਸੀ ਬਾਰਸ਼ ਆ ਕੇ ਤਾਂ ਕਰਕੇ ਕੰਮ ਡਿਲੇਪਾਇਆ ਗਿਆ ਹਾਲੋ ਲੇਬਰ ਵੀ ਨਹੀਂ ਮਿਲੀ ਜੀ ਹੁਣ ਸਾਨੂੰ ਬਸ ਸੀਜ਼ਨ ਦਾ ਕੰਮ ਆ ਜੀ ਪੱਥਰ ਦਾ ਕਿ ਇੱਥੇ ਕੋਈ ਨਹੀਂ ਪੱਥਰ ਨਹੀਂ ਸੀ ਨਹੀਂ ਇੱਥੇ ਕੋਈ ਨਹੀਂ ਪੱਥਰ ਨਹੀਂ ਸੀ ਜੀ ਪੱਥਰ ਦਾ ਗਰਾਊਂਡ ਦਾ ਸਾਂਝਾ ਹੀ ਸੀ ਇੱਕ ਉਹ ਹਾਂਜੀ ਹਾਂਜੀ ਕੀ ਕਹਿਣਾ ਤੁਹਾਨੂੰ ਜੀ ਸਾਡੀ ਪ੍ਰਵਾਨਗੀ ਲਈ ਪਈ ਹੈ ਜੀ ਉਸ ਮਟੀਰੀਅਲ ਮਹਿੰਗਾ ਹੋ ਗਿਆ ਜੀ ਇੱਟ ਮਹਿੰਗੀ ਹੈ ਜੀ ਉਹਨੂੰ ਮਦਦ ਜਰਾ ਸਾਡੇ ਕੋਲ ਗ੍ਰਾਂਟ ਘਟਾ ਜੀ ਇਹ ਗ੍ਰਾਂਟ ਕਦੋਂ ਕਰਕੇ ਚੱਲੇਗੀ ਔਰ ਨਿਆਰ ਕਰਕੇ ਕਦੋਂ ਕੱਟਾ ਪਵੇਗਾ ਇਹ ਅਸੀਂ ਇੱਕ ਦੇ ਆਪਾਂ ਬਿਸ਼ਾਂਤ ਤੋਂ ਬਾਅਦ ਸ਼ੁਰੂ ਕਰ ਦਾਂਗੇ ਆਪਣਾ ਖੇਡ ਮੈਦਾਨ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਹਿਣਾ ਚਾਹੁੰਦੇ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਸਰ ਅਸੀਂ ਬਿਸ਼ਾਂਤ ਤੋਂ ਇਹ ਮੰਗ ਕਰਦੇ ਹਾਂ ਸਾਨੂੰ ਫਿਰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਸਟੇਡੀਅਮ ਨੂੰ ਵਧੇ ਤਰੀਕੇ ਕਰਾ ਕੇ ਅਸੀਂ ਟੂਰਨਾਮੈਂਟ ਕਰਾਈਏ ਬੱਚਿਆਂ ਤੁਹਾਡਾ ਜੀ ਮੇਰਾ ਨਾਮ ਹੈ ਪਰਮਜੀਤ ਸਿੰਘ ਸਾਫ ਕਸਰਪੰਚ ਤੁਸੀਂ ਜਿਹੜੇ ਹਲ ਮੁਸਮਤੇ ਹਲਾਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਹਲਾਤ ਇਹ ਕਹਿੰਦੇ ਵੀ ਜੋ ਸਾਨੂੰ ਜੋ ਗ੍ਰਾਂਟ ਮਿਲ ਜੇ ਨਾ ਸਾਰਾ ਕੰਮ ਪੂਰਾ ਚੜ ਜੇ ਇਹ ਕਦੇ ਕੰਮ ਅਧੂਰਾ ਪਿਆ ਇਹ ਤਾਂ ਹੀ ਸਰਪਤਾ ਕਰਦੇ ਨੇ ਪੱਛੀ ਵੇ ਜਾ ਜਾ ਜੀ ਉਰੇ ਜਾ ਕੇ ਕਿਉਂ ਇੱਕ ਦੋ ਮੈਂਬਰ ਆ ਉਹਦਾ ਨਜਾਇਜ਼ ਕਬਜ਼ਾ ਕਰਿਆ ਹੁੰਦਾ ਉਹਦਾ ਨਜਾਇਜ਼ ਕਬਜ਼ਾ ਅਸੀਂ ਹਟਾਤਾ ਇਸ ਕਰਕੇ ਹੀ ਉਹ ਵਿਰੋਧਾ ਕਰ ਰਿਹਾ ਸਾਡੇ ਅੱਛਾ ਜੀ ਹਾਂ ਹੋਰ ਕੋਈ ਪਿੰਡ ਚ ਕੋਈ ਵਿਰੋਧਾ ਨਹੀਂ ਕਿਸੇ ਕਿਸੇ ਤਰ੍ਹਾਂ ਦਾ ਵੀ ਉਹ ਵਧੀਆ ਪੰਚਾਇਤ ਸਾਡੀ ਨਗਰ ਦੀ ਕੰਮ ਕਰ ਰਹੀ ਹੈ ਕੀ ਨਹੀਂ ਪੱਥਰ ਕੱਤ ਤੱਕ ਲੱਗ ਜਾਣਗੇ ਜੀ ਨਹੀਂ ਪੱਥਰ ਜਦੋਂ ਸਾਡਾ ਇਹ ਕੰਮ ਚੱਲੂਗਾ ਨਾ ਉਹੀ ਅਸੀਂ ਚੱਕ ਦੇ ਵੀ ਕੰਧੂ ਵੀ ਚਲਾਦਾ ਫਿੱਟ ਕਰਾ ਲਾਂਗੇ ਤੇ ਖੇਡ ਗਰਾਉਂਡ ਕੱਤ ਤੱਕ ਚੱਲੋ ਪ੍ਰੋਬਲਮ ਬਸ ਜਦੋਂ ਹੁਣ ਗ ਬਿਲੇ ਗਰਾਂਡ ਆ ਜੇ ਨਾ ਅ ਜਿਸ ਜੇ ਤੇ ਕੋਈ ਹੋਗਾ ਬੀਜੀ ਰੰਜੋ ਸਿੰਘ 85 ਲਾਰਨਾ ਪੱਥਰਾਜਪੁਰ ਪਿੰਡ ਤਿੰਨ ਨਹੀਂ ਪੱਥਰ ਨੇ ਜਿਹੜੇ ਉੱਥੋਂ ਗਾਇਰ ਨਹੀਂ ਉਹਨਾਂ ਦੇ ਨਾਲ ਕੁਝ ਕਹਿਣਾ ਚਾਹੁੰਦਾ ਕਿ ਟੁੱਟੇ ਹੋਏ ਤੇ ਦੋ ਗਾਇਰ ਸਰ ਮੈਨੂੰ ਕੱਲੇ ਪਤਾ ਲੱਗਿਆ ਸੀਗਾ ਮੈਂ ਜੋ ਫੀਲਡ ਤੇ ਜਾਂ ਪ੍ਰਿੰਟ ਜਾਣ ਲੱਗਿਆ ਫਿਰ ਹੜਤਾਲ ਕਰਕੇ ਜਿਹੜਾ ਗੀਰਿਆ ਉਹਨੂੰ ਦੁਬਾਰਾ ਆਪਾਂ ਬਣਵਾ ਕੇ ਵਰਦ ਦੇਣੇ ਜੀ ਬਾਕੀ ਮੈਂ ਉੱਥੇ ਪੰਚਾਇਤ ਨੂੰ ਮਿਲਦਾ ਵੀ ਕੀ ਕਰਨਾ ਹੈ ਪੰਚਾਇਤ ਨੂੰ ਇੱਕ ਇੱਕ ਪਲੇਗ੍ਰਾਉਂਡ ਜਿਹੜਾ ਵੀਰਤ ਮਲਵਾ ਦੇ ਕਿਲੇ ਵਿੱਚ ਗਰਾਉਂਡ ਹੈ ਜਿਹੜਾ ਉਹ ਖਾਲ ਖਾਣ ਆਪਣੇ ਮਤਲਬ ਉਹ ਬੱਚੇ ਨਹੀਂ ਖੇਡਦੇ ਉਹ ਦੋ ਮੈਂਬਰ ਪੰਚਾਇਤ ਨੇ ਵੀ ਦੋਸਤ ਲਾਇਆ ਜਿਹੜਾ ਰਹੀਆਂ ਪਲੇਗ੍ਰਾਉਂਡ ਹੈ ਜਿਹਨੂੰ ਵਰਕ ਕਰ ਰਹੇ ਮਤਲਬ ਉਹ ਨਹੀਂ ਨਹੀਂ ਉਹ ਇਸ ਤਰ੍ਹਾਂ ਨਾ ਉੱਥੇ ਨਾ ਬਰਸਾਤਾ ਦੇ ਦਿਨਾਂ 'ਚ ਪਾਣੀ ਖੜ ਜਾਂਦਾ ਸਾਡੇ ਕੋਲੇ ਐਮਐਲਏ ਸਾਹਿਬ ਨੇ ਸਾਨੂੰ 6 ਲੱਖ ਰੁਪਏ ਗ੍ਰਾਂਟ ਦਿੱਤੀ ਸੀ ਪਲੇਗ੍ਰਾਉਂਡ ਵਾਸਤੇ ਉਹਦੀ ਪ੍ਰਵਾਨਗੀ ਆ ਚੁੱਕੀ ਹੈ ਵਟ ਇਟ ਤਾਂ ਮੈਂ ਗਿਆ ਹੁਣ ਕਰਤੇ ਅਸੀਂ ਹਲੇ ਕੰਬ ਰੋਕ ਲਿਆ ਬਰਸਾਤਾ ਅਗੱਗੇ ਉਹ ਗਰਾਊਂਡ ਜਿਹੜਾ ਉੱਥੇ ਬਰਸਾਤਾ ਦਾ ਪਾਣੀ ਆ ਉਹਦਾ ਮਹਾਨਾ ਉੱਤਰ ਨੂੰ ਬਣਿਆ ਹੋਇਆ ਹੈ ਗਰਾਊਂਡ ਕਿੰਨੀ ਨੂੰ ਇਸ ਲਈ ਉਹਨਾਂ ਨੇ ਮਲਬਾ ਛੱਟਾ ਇਹਦੇ ਉੱਪਰ ਮਿੱਟੀ ਪਾ ਕੇ ਗਰਾਊਂਡ ਨੂੰ ਦੂਜੇ ਹਾਲੇ ਵਾਲੀ ਦੀ ਜਮੀਨ ਨਾਲੋਂ ਉੱਪਰ ਚੱਕਿਆ ਜਾਏਗਾ ਤਾਂ ਜੋ ਕੱਲੋਂ ਉੱਥੇ ਪਿਚ ਬਣਾਉਣਿਆ ਗਰਾਊਂਡ ਬਣਾਉਣਿਆ ਪਾਣੀ ਨਾ ਖੜ ਸਕੇ ਮੰਨ ਲਓ ਇਸ ਦਾ ਮਾਮਲਾ ਵੀ ਕੀ ਕੀ ਹੈ ਇਹ ਤਾਂ ਮੈਨੂੰ ਮੈਨੇਜਮੈਂਟ ਦਾ ਨਹੀਂ ਪਤਾ ਹੁੰਦਾ ਇਹਦਾ ਸਭ ਹਾਂਜੀ ਉਹ ਇਹ ਤੁਹਾਨੂੰ ਡਿਜੀਟਾਈਜ਼ ਹੋਇਆ ਕੋਈ ਮਾਮਲਾ ਉਹਦਾ ਮੈਰਿਜ ਪੈਲੇਸ ਦਾ ਐਮਐਜੀ ਉੱਥੇ ਪਿੰਡ ਦੇ ਲੋਕਾਂ ਨੇ ਟੋਏ ਪੱਟਲੇ ਸੀਗੇ ਜ਼ਮੀਨ ਦੇ ਵਿੱਚ ਤੇ ਰੂੜੀਆਂ ਲਾ ਲਈਆਂ ਸੀ ਨਜਾਇਜ਼ ਕਬਜ਼ੇ ਹੋਣ ਲੱਗੇ ਸੀ ਤੇ ਹੁਣ ਆਸੀ ਉਹਦਾ ਵੀ ਦੇਖਦੇ ਆ ਐਮਐਲਏ ਸਾਹਿਬ ਕੋਲੇ ਪੰਚਾਇਤ ਗਈ ਸੀ ਕਿ ਮੇਰੀ ਫੋਨ ਤੇ ਗੱਲ ਹੋਈ ਸੀ ਇਸ ਦਾ ਪੰਚ ਨਾਲ ਤੇ ਉਹ ਕਹਿੰਦੇ ਵੀ ਅਸੀਂ ਐਮਐਲਏ ਸਾਹਿਬ ਕੋਲੇ ਜਾਵਾਂਗੇ ਮੈਰਿਜ ਪੈਲੇਸ ਲਈ ਫਾਂਡ ਲਿਆਵਾਂਗੇ ਤੇ ਉਹਦੀ ਬਾਉਂਡਰੀ ਵਾਲ ਕਰਕੇ ਵੀ ਕੋਈ ਗੇਟ ਲਾ ਦਾਂਗੇ ਕਿ ਕੋਈ ਨਜਾਇਜ਼ ਕਬਜ਼ਾ ਨਾ ਹੋ ਸਕੇ ਤੇ ਉਹ ਨਜਾਇਜ਼ ਕਰਜਿਆਂ ਨੂੰ ਮੁੱਖ ਰੱਖਦੇ ਹੋਏ ਪੰਚਾਇਤ ਨੇ ਬੋਲੀ ਦੇ ਦਿੱਤੀ ਜਦੋਂ ਵੀ ਲੋੜ ਹੋਊਗੀ ਪੰਚਾਇਤ ਉਹਨੂੰ ਛਡਾ ਲਈ। ਜੇ ਇਹ ਉਤਰਾਉਣ ਵਾਲੇ ਵਾਲੇ ਦੇ ਨੌਕਾ ਫਿੱਕੀ ਚੀਜ਼ਾਂ ਦੇ ਕੰਮ ਹੋਏ ਜੀ। ਹਾਂ ਅਸੀਂ ਅਸੀਂ ਪੰਚਾਇਤ ਦੀ ਮੀਟਿੰਗ ਖਤ ਦੇ ਜਿਹੜੇ ਵੀ ਸਖਸ਼ਨ ਨੇ ਜਿਨ੍ਹਾਂ ਨੇ ਵੀ ਸ਼ਰਾਤ ਦਿੱਤੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਮੈਂ ਪਤਾ ਕਰੂੰਗਾ ਜੀ ਪੰਚਾਇਤ ਨਾਲ ਵੀ ਗੱਲ ਕਰੂੰਗਾ ਵੀਡੀਓ ਮੈਡਮ ਨਾਲ ਵੀ ਗੱਲ ਕਰਦਾ ਔਰ ਇਹਦੀ ਫਿਰ ਪ੍ਰਾਪਰ ਤਹਿਕੀਕਾਤ ਕਰਦੇ ਆਂ। ਔਰ ਕਿੰਨੇ ਕੰਮ ਕੀਤਾ ਜੀ ਜਿਹੜਾ ਵੀ ਕੋਈ ਹੈ ਤੇ ਸਖਤ ਕਾਰਵਾਈ ਕੀਤੀ ਗਈ ਤੇ ਮੁੱਖ ਮੰਤਰੀ ਪੰਜਾਬ ਸਰਕਾਰ ਭਗਨਬਾਨ ਜੀ ਦਾ ਨਾਮ ਲਿਖਿਆ ਹੈ ਮੇਰਾ ਨਾਮ ਲਿਖਿਆ ਹੈ ਔਰ ਸਰਕਾਰੀ ਤੌਰ ਤੇ ਲੱਗਿਆ ਉਹਨੂੰ ਤੋੜਨਾ ਬਹੁਤ ਆਪਣੇ ਆਪ ਚ ਬਹੁਤ ਵੱਡਾ ਉਹ ਹੈ ਜੀ ਕਿਉਂਕਿ ਸਰਕਾਰੀ ਕੋਈ ਵੀ ਚੀਜ਼ ਆਪਾਂ ਉਹਦੇ ਨਾਲ ਫੀਡ ਸ਼ਾਰਡ ਕਰਦੇ ਆ ਬੜਾ ਗੰਭੀਰ ਮਾਮਲਾ ਹੈ ਜੀ ਮੈਂ ਵੀਡੀਓ ਮੈਡਮ ਦੀ ਡਿਊਟੀ ਲਾਉਣਾ ਮੈਡਮ ਜੀ ਕਾਰਜ ਤੇ ਚੈੱਕ ਕਰਕੇ ਦੇਖਣਗੇ ਔਰ ਜਿਹੜਾ ਵੀ ਦੋਸ਼ੀ ਹੈ ਕੋਈ ਅਗਰ ਗੱਲ ਸਹੀ ਪਾਈ ਗਈ ਤਾਂ ਉੱਤੇ ਕਾਰਵਾਈ